ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ ਤੇ ਪੰਜ ਸੌ ਸੰਤਾਲੀ ਅੰਗ ਤੇ ਆਉਂਦਾ ਹੈ। ਬਿਹਾਗੜਾ ਰਾਗ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਵੀ ਚੱਲ ਰਹੀ ਹੈ ਤੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਬਿਹਾਗੜਾ ਮਹੱਲਾ ਪੰਜਵਾਂ ਸ਼ੰਤ। ਬੋਲ ਸੁਧਰਮੀੜਿਆ ਮੋਨ ਕਤ ਧਾਰੀ RAM। ਹੁਣ ਇਹ ਸੰਗਤ ਜੀ ਜਿਹੜਾ ਪਾਠ ਹੈ ਸੋ ਧਰਮੀੜਿਆ। ਹੁਣ ਸੰਗਤਾਂ ਵੱਖੋ ਵੱਖ ਉਚਾਰਨ ਕਰਦੀਆਂ, ਕੋਈ ਪੜ੍ਹਦੀਆਂ ਸੁਧਰਮੀੜਿਆ, ਸੁਧਰਮੀੜਿਆ ਪਾਠ ਉਚਾਰਨ ਨਹੀਂ ਕਰਨਾ। ਸੋ ਧਰਮੀੜਿਆ ਇਕੱਠਾ ਪਾਠ ਵੀ ਉਚਾਰਨ ਨਹੀਂ ਕਰਨਾ। ਇਸ ਦਾ ਜਿਹੜਾ ਸੌਖਾ ਉਚਾਰਨ ਕਿਵੇਂ ਹੈ, ਇਹ ਜਿਹੜਾ ਸੋ ਧਰਮੀ, ਸੱਸੇ ਔਂਕੜ, ਸੋ ਧਰਮੀ, ਇਸ ਤਰ੍ਹਾਂ ਪੜ੍ਹ ਕੇ ਰਾੜੇ ਨੂੰ ਸਿਹਾਰੀ ਐੜੇ ਕੰਨਾ ਅੜਿਆ, ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਅੜਿਆ, ਇਹ ਜਿਹੜੇ ਦੋ ਅੱਖਰ ਨੇ ਤੁਸੀਂ ਵੇਖ ਰਹੇ ਹੋ, ਰਾੜੇ ਨੂੰ ਸਿਹਾਰੀ ਐੜੇ ਕੰਨਾ, ਇਹ ਸੰਬੰਧਕ ਲਾ ਕੇ ਉਚਾਰਨ ਕਰਨੇ ਨੇ। ਸੋ ਧਰਮੀ ਅੜਿਆ, ਸੋ ਧਰਮੀ ਮੰਮਾ ਪੂਰਾ ਉਚਾਰਨ ਕਰਕੇ ਫਿਰ ਇੜਿਆ ਨਾਲ ਬੋਲਣਾ ਹੈ। ਇਕੱਠਾ ਹੀ ਪਾਠ ਉਚਾਰਨ ਕਰ ਜਾਣਾ, ਪਰ ਤੁਹਾਨੂੰ ਇਹ ਦੱਸਣ ਵਾਸਤੇ ਵੱਖਰੇ ਵੱਖਰੇ ਕਰਕੇ ਦੱਸੇ ਨੇ। ਬੋਲ ਸੋ ਧਰਮੀ ੜਿਆ ਮੋਹਣ ਕਤ ਧਾਰੀ RAM, ਸੋ ਧਰਮੀ ੜਿਆ ਤੇ ਵਿਸਰਾਮ ਲਾਉਣਾ ਹੈ। ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ RAM, ਸੰਗ ਤੇਰੇ ਕਛ ਨਾ ਚਾਲੈ, ਚਾਲੇ ਨਹੀਂ ਪੜ੍ਹ ਦੇਣਾ, ਚਾਲੈ ਦਲਾਵਾਂ ਦੇ ਨਾਲ। ਬਿਨਾ ਗੋਬਿੰਦ ਨਾਮਾ ਦੇਸ ਵੇਸ ਸੁਵਰਨ ਰੂਪਾ। ਸੁਵਰਨ ਪੜ੍ਹਨਾ, ਸੁਵਰਨ ਨਹੀਂ ਕਹਿ ਦੇਣਾ। ਸੁਵਰਨ ਸੱਸੇ ਔਂਕੜ ਵਰਨ, ਸਵਰਨ ਪੜ੍ਹਨਾ, ਇਸ ਦਾ ਅਰਥ ਹੈ ਸੋਨਾ। ਰੂਪਾ ਸਗਲ ਊਣੇ ਕਾਮਾ ਪੁੱਤਰ ਕਲੱਤਰ, ਇਹਨੂੰ ਕਲਤਰ ਨਹੀਂ ਕਹਿ ਦੇਣਾ ਸੰਗਤ ਜੀ, ਧਿਆਨ ਰੱਖਣਾ। ਪੁੱਤਰ ਕਲੱਤਰ, ਕਲੱਤਰ ਪੜ੍ਹਨਾ। ਪੁੱਤਰ ਕਲੱਤਰ ਨਾ ਸੰਗ ਸੋਭਾ ਹਸਤ ਘੋਰ ਵਿਕਾਰੀ, ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਜਾਗਤ ਕਤ ਨਾਹੀ RAM। ਮਾਇਆ ਝੂਠ ਰੁਦਨ ਕੇਰੇ, ਰੁਦਨ ਪੋਲਾ ਪਾਠ ਹੈ, ਰੁਦਨ ਕਹਿ ਦੇਣਾ, ਦਰਮਿਆਨਾ ਜੋ ਉਚਾਰਨ ਕਰਨਾ। ਕੇਤੇ ਬਿਲ ਲਾਹੀ RAM, bill ਲਾਹੇ ਕੇਤੇ ਮਹਾ ਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਸਹਸ ਸਿਆਣਪ ਉਪਾਵ ਥਾਕੀ, ਜੈ ਭਾਵਤ ਤਹਿ ਜਾਹੀ। ਆਦਿ ਅੰਤੇ ਮਧ ਪੂਰਨ ਸਰਬੱਤਰ ਘਟ ਘਟ ਆਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਕਰ ਜਾਹੀ। ਨਰਪਤ ਜਾਣ ਗ੍ਰਹਿਓ ਗ੍ਰਹਿਓ ਸੇਵਕ ਸਿਆਣੇ RAM। ਸਰਪਰ ਵਿਛੁੜਨਾ, ਵੀ ਛੁੜਨਾ, ਛੱਛੇ ਔਂਕੜ ਰਾੜਾ ਨਾਣੇ ਕੰਨਾ, ਵਿਛੁੜਨਾ ਔਂਕੜ ਦੀ ਆਵਾਜ਼ ਉਚਾਰਨ ਹੋਵੇ। ਸਰਪਰ ਵਿਛੁੜਨਾ ਮੋਹਿ ਪਛਤਾਣੇ RAM। ਹਰ ਚੰਦੋਰੀ, ਇਹ ਇਕੱਠਾ ਪਾਠ ਹੈ। ਹਰ ਚੰਦੋਰੀ ਪੇਖ ਭੂਲਾ, ਕਹਾ ਅਸਥਿਤ, ਅਸਥਿਤ, ਅਸਥਿਤ ਪਾਈਐ, ਬਿਨ ਨਾਮ ਹਰ ਕੇ ਆਨ ਰਚਨਾ ਅਹਿਲਾ ਜਨਮ ਗਵਾਈਐ। ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ। ਹੁਣ ਸੰਗਤ ਜੀ ਧਿਆਨ ਰੱਖਣਾ, ਕਿਤੇ ਵੀ ਗੁਰਬਾਣੀ ਦੇ ਵਿੱਚ ਪਾਠ ਆਵੇ ਇਸ ਤਰ੍ਹਾਂ ਤ੍ਰਿਸ਼ਨਾ ਪਹਿਲਾਂ ਸ਼ਬਦ ਆ ਜਾਵੇ ਜਾਂ ਤ੍ਰਿਸ਼ਨ ਆ ਜਾਵੇ, ਜਿਵੇਂ ਇੱਥੇ ਹੁਣ ਤ੍ਰਿਸ਼ਨ ਆਇਆ, ਕਈ ਥਾਂ ਤ੍ਰਿਸ਼ਨਾ ਵੀ ਆਉਂਦਾ ਹੈ। ਅੱਗੇ ਪਾਸੇ ਪਾਠ ਹੁੰਦਾ ਬੂਝੈ, ਉਸ ਪਾਠ ਨੂੰ ਹਮੇਸ਼ਾ ਹੀ ਪੋਲਾ ਪੜ੍ਹਨਾ। ਤ੍ਰਿਸ਼ਨ ਬੂਝੈ, ਬੁੱਝੈ ਨਹੀਂ ਕਹਿਣਾ। ਤੇ ਜੇ ਕਿਤੇ ਬੂਝੇ ਤੋਂ ਪਹਿਲਾਂ ਹੁਕਮ ਆ ਜਾਵੇ ਪਾਠ, ਉਹ ਸ਼ਬਦ ਫਿਰ ਕੱਸ ਕੇ ਬੋਲਣਾ ਬੁੱਝੈ। ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ, ਨਹਿ ਕਾਮ ਪੂਰਨ ਗਿਆਨੇ, ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆ ਪਛਤਾਨੇ। ਧਾਰ ਅਨੁਗ੍ਰਹੁ, ਐੜਾ ਸੰਬੰਧਕ ਲਾ ਕੇ ਉੱਤੇ ਅਧਕ ਲਾ ਕੇ ਨੰਨੇ ਦੇ ਅਨੁਗ੍ਰਹੁ, ਅਨੁਗ੍ਰਹੁ ਪਾਠ ਪੜ੍ਹਨਾ। ਧਾਰ ਅਨੁਗ੍ਰਹੁ, ਅਨੁਗ੍ਰਹੁ ਨਹੀਂ ਕਹਿਣਾ, ਅਨੁਗ੍ਰਹੁ। ਆਪਣਾ ਕਰ ਲੀਨਾ RAM, ਭੁਜਾ ਗਹਿ ਕਾਢ ਲਿਓ, ਸਾਧੂ ਸੰਗ ਦੀਨਾ RAM। ਸਾਧ ਸੰਗਮ ਹਰ ਅਰਾਧੇ, ਸਗਲ ਕਲਮਲ ਦੁਖ ਜਲੇ, ਦੁਖ ਜਲੇ, ਜੱਲੇ ਨਹੀਂ ਕਹਿ ਦੇਣਾ, ਜਲੇ ਪੋਲਾ ਪਾਠ ਹੈ। ਦੁਖ ਜਲੇ ਮਹਾ ਧਰਮ ਸੁਦਾਨ ਕਿਰਿਆ, ਸੰਗ ਤੇਰੇ ਸੇ ਚੱਲੇ, ਚੱਲੇ ਪਾਠ ਕੱਸ ਕੇ ਹੈ, ਇਹਨੂੰ ਚਲੇ ਨਹੀਂ ਕਹਿਣਾ। ਰਸਨਾ ਅਰਾਧੈ ਏਕ ਸੁਆਮੀ, ਅਰਾਧੇ ਨਹੀਂ ਕਹਿਣਾ, ਅਰਾਧੈ ਦਲਾਵਾਂ ਦੇ ਨਾਲ। ਹਰ ਨਾਮ ਮਨ ਤਨ ਭੀਨਾ, ਨਾਨਕ ਜਿਸਨੂੰ ਹਰ ਮਿਲਾਏ, ਸੋ ਸਰਬ ਗੁਣ ਪਰਬੀਨਾ। ਸੋ ਸੰਗਤ ਜੀ, ਇਸ ਪਾਵਨ ਪਵਿੱਤਰ ਸ਼ਬਦ ਆਪ ਜੀ ਨੇ ਉਚਾਰਨ ਸਰਵਣ ਕੀਤਾ ਹੈ। YouTube ਦੀ ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਹੈ, ਪੰਜ ਬਾਣੀਆਂ, ਸੁਖਮਨੀ ਸਾਹਿਬ, ਬਾਵਨ ਅੱਖਰੀ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ ਤੇ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ ਲਾਈਵ ਰਾਤ ਨੂੰ ਅੱਠ ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।